Audio Jungle.
Good morning everyone. ਮੈਂ ਡਾਕਟਰ ਪਰਮਿੰਦਰ ਸੂਦ ਐੱਸ ਜੀ ਆਰ ਹਸਪਤਾਲ ਕੋਟ ਫਤੂਹੀ ਤੋਂ। ਅੱਜ ਬਹੁਤ ਹੀ ਵਡਭਾਗਾ ਦਿਨ। ਵੈਸੇ ਤਾਂ ਕੋਈ ਐਦਾਂ ਦਾ ਦਿਨ ਨਹੀਂ ਹੁੰਦਾ ਜਿਹੜੀ ਮਾਤਾ ਤੋਂ ਬਿਨਾਂ ਹੋਵੇ। ਅੱਜ ਮਦਰਸ ਡੇ ਹੈ। ਮਦਰਸ ਡੇ ਤੇ ਸਾਰਿਆਂ ਦੇ ਸਾਰੇ ਜਿੰਨੇ ਵੀ ਸਾਡੇ, ਅਸਲ ਵਿੱਚ ਗੱਲ ਕੀ ਹੈ, ਜਿਹੜੀ ਅੱਜ ਦੀ ਜਨਰੇਸ਼ਨ ਹੈ ਸੋਸ਼ਲ ਮੀਡੀਆ ਤੱਕ ਸੀਮਿਤ ਰਹਿ ਗਈ ਹੈ। ਜਿਹੜੇ ਕੋਈ ਵੀ ਦਿਨ ਹੈ, ਦਿਨ ਵੈਸੇ ਸਾਡਾ ਦਿਨ ਹੈ ਚਾਹੇ ਰਾਤ ਹੈ, ਉਹ ਸਿਰਫ ਮਦਰ ਤੋਂ ਸ਼ੁਰੂ ਹੋ ਕੇ ਮਦਰ ਤੇ ਹੀ ਖਤਮ ਹੁੰਦਾ। ਜਦੋਂ ਆਪਾਂ ਘਰ ਦੇ ਵਿੱਚ ਵੜਦੇ, ਪਹਿਲਾ ਸ਼ਬਦ ਬੱਚੇ ਦਾ ਸਿਰਫ ਮਾਂ ਨਿਕਲਦਾ। ਜਦੋਂ ਜਾਂਦੇ ਆ ਉਸ ਵੇਲੇ ਵੀ ਮਾਂ ਹੀ ਕਹਿੰਦੇ ਆ, ਮਾਤਾ ਮੈਂ ਚੱਲਾਂ। ਜਦੋਂ ਆ ਗਿਆ ਘਰ ਦੇ ਵਿੱਚ, ਇੱਕੋ ਹੀ ਆਵਾਜ਼ ਹੁੰਦੀ ਹੈ, ਮਾਤਾ ਕਿੱਥੇ ਆ? ਠੀਕ ਹੈ, ਮਾਤਾ ਦਾ ਸਤਿਕਾਰ ਬਹੁਤ ਹੀ ਜ਼ਰੂਰੀ ਹੈ। ਮਦਰਸ ਡੇ ਕਰਕੇ ਮਦਰਸ ਡੇ ਨਹੀਂ ਹੈ, ਮਦਰ ਕਰਕੇ ਇਹ ਮਦਰਸ ਡੇ, ਜਿੰਨੇ ਵੀ ਡੇ ਆ ਸਾਡੇ, ਸਾਰੀਆਂ ਡੇ ਚਾਹੇ ਰਾਤਾਂ, ਸਾਰਾ ਕੁਝ ਉਹਦੇ ਕਰਕੇ ਹੀ ਹੈ। ਸੋ ਮੇਰੇ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਅਪੀਲ ਹੈ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਲ ਵੀ ਮਾਵਾਂ ਹੈ ਇਸ ਵੇਲੇ, ਉਹਨਾਂ ਨੂੰ ਪਰਮਾਤਮਾ ਕਰੇ ਅਹ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਉਹਨਾਂ ਦੀ ਜਿਹੜੀ ਉਮਰ ਹੈ ਹੋਵੇ, ਤੇ ਉਹ ਹਮੇਸ਼ਾ ਅਗਰ ਮਾਤਾ ਦਾ ਆਸਰਾ ਸਾਡੇ ਕੋਲ ਹੈ ਤੇ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਹਾਂ। ਸੋ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਆਪਣੀਆਂ ਜਿੰਨੇ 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 ਬੱਚੇ ਵੀ ਹੈਗੇ ਆ, ਜਿਨ੍ਹਾਂ ਦੀਆਂ ਮਾਵਾਂ ਬੈਠੀਆਂ, ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਨਾਲ ਟਾਈਮ ਐਕਸਪੈਂਡ ਕਰੋ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।